ਤੁਸੀਂ ਕਿਤਾਬਾਂ ਦੀ ਦੁਕਾਨ ਹੱਟੀ ਜਿਹੜੀ ਹੈ, ਇਹ ਕਿਵੇਂ ਕੈਨੇਡਾ 'ਚ ਕਿਵੇਂ ਚੱਲੀ ਜਾਂਦੀ?
ਹਾਂਜੀ ਹਾਂਜੀ।
ਕਿੱਦਾਂ ਦੀਆਂ ਕਿਤਾਬਾਂ ਲੋਕ ਪੜ੍ਹਨਾ ਪਸੰਦ ਕਰਦੇ ਆ?
ਦੇਖੋ, ਜਿਹੜੀਆਂ ਸਾਹਿਤਕ ਸਰਗਰਮੀਆਂ ਉਹ ਤਾਂ ਇੱਥੇ ਤਕਰੀਬਨ ਹਰ ਹਫ਼ਤੇ ਕਿਸੇ ਨਾ ਕਿਸੇ ਸੰਸਥਾ ਦਾ ਕੋਈ ਨਾ ਕੋਈ ਪ੍ਰੋਗਰਾਮ, ਮੀਟਿੰਗ, ਕੋਈ ਕਿਤਾਬ ਰਿਲੀਜ਼ ਦਾ ਸਮਾਰੋਹ ਇਸ ਤਰ੍ਹਾਂ ਚੱਲਦਾ ਹੀ ਰਹਿੰਦਾ।
ਹੂੰ ਹੂੰ ਜੀ। ਹੂੰ ਹੂੰ
ਸਟੂਡੈਂਟ ਸਾਡੇ ਕੋਲ ਇਹੋ ਜਿਹਾ ਵੀ ਹਾਲੇ ਮਹੀਨਾ ਦੋ ਮਹੀਨੇ ਆਇਆਂ ਨੂੰ ਹੋਇਆ ਹੁੰਦਾ, ਕੋਈ ਉਹਨਾਂ ਕੋਲ ਕੰਮ ਵੀ ਨਹੀਂ ਹਾਲੇ ਮਿਲਦਾ ਇੱਥੇ, ਉਹ ਵੀ ਇੱਥੋਂ ਕਿਤਾਬਾਂ ਲੈ ਕੇ ਅਤੇ ਕਹਿੰਦੇ ਜੀ ਕਿਤਾਬਾਂ ਅਸੀਂ ਪੜ੍ਹਨੀਆਂ, ਪੈਸੇ ਖਰਚਦੇ ਨੇ।
ਹੂੰ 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 ਕਿਤਾਬਾਂ ਲਈ ਪੈਸੇ ਖਰਚਦੇ ਨੇ, ਕਮਾਲ ਹੈ।
ਬਿਲਕੁਲ
ਤੇ ਇਹ ਕਿਤਾਬਾਂ ਲਿਆਉਣ ਦਾ ਸਾਰਾ ਪ੍ਰਬੰਧ ਕੌਣ ਕਰਦੇ ਨੇ?
ਅਪਲਿਫਟ ਕਰ ਰਹੀ ਹੈ
ਦਾ ਤੁਸੀਂ ਪੰਜਾਬੀ ਪੱਤਰਕਾਰੀ ਨਾਲ ਜੁੜੇ ਜੇ, ਪਹਿਲਾਂ ਉੱਥੇ ਪੱਤਰਕਾਰ ਸੀ, ਫਿਰ ਇੱਥੇ ਆ ਕੇ ਬਹੁਤ ਐਕਟਿਵ ਜੇ ਤੁਸੀਂ।
ਜੀ।
ਕੈਨੇਡਾ ਉਡਾਨ ਪ੍ਰੋਗਰਾਮ ਤਹਿਤ ਅੱਜ ਅਸੀਂ ਬ੍ਰਿਟਿਸ਼ ਕੋਲੰਬੀਆ ਸਟੇਟ ਦੇ ਸ਼ਹਿਰ ਸਰੀ 'ਚ ਖੜ੍ਹੇ ਹਾਂ। ਇੱਥੇ ਤੁਸੀਂ ਇਹ ਕਿਤਾਬਾਂ ਦੀ ਦੁਕਾਨ ਦੇਖ ਰਹੇ ਜੇ, ਚੁਫੇਰੇ ਕਿਤਾਬਾਂ ਦੇ ਅੰਬਾਰ ਲੱਗੇ ਨੇ। ਔਰ ਵੱਡੀ ਗੱਲ ਇਹ ਹੈ ਵੀ ਇਹਨਾਂ ਕਿਤਾਬਾਂ ਵਿੱਚੋਂ 90% ਕਿਤਾਬਾਂ ਪੰਜਾਬੀ ਭਾਸ਼ਾ ਦੀਆਂ ਨੇ। ਔਰ ਸ਼ਾਇਦ ਪੰਜਾਬ ਦੇ ਕਿਸੇ ਸ਼ਹਿਰ ਵਿੱਚ ਕਿਤਾਬਾਂ ਦੀ ਇੰਨੀ ਵੱਡੀ ਦੁਕਾਨ ਹੋਵੇ, ਔਰ ਸਰੀ ਵਿੱਚ ਪੰਜਾਬੀ ਦੀਆਂ ਕਿਤਾਬਾਂ ਪੜ੍ਹਨ ਵਾਲੇ ਲੋਕ ਨੇ। ਇਹਦੇ 'ਤੇ ਚਰਚਾ ਕਰਾਂਗੇ। ਕੈਨੇਡਾ ਦੇ ਬੜੇ ਸੀਨੀਅਰ ਪੱਤਰਕਾਰ ਤੇ ਇਸ ਕਿਤਾਬਾਂ ਦੀ ਦੁਕਾਨ ਦੇ ਸੰਚਾਲਕ ਹਰਦਮ ਮਾਨ ਜੀ ਅੱਜ ਸਾਡੇ ਨਾਲ ਮੌਜੂਦ ਨੇ, ਜਿਹੜੇ ਬਹੁਤ ਵੱਡੇ ਲੇਖਕ ਵੀ ਨੇ ਔਰ ਇੱਕ ਇਹਨਾਂ ਦੀ ਇੱਕ ਸਭਾ ਵੀ ਹੈ ਜਿਹੜੀ ਗਜ਼ਲਗੋ ਨਾਲ ਜੁੜੇ ਲੋਕ ਨੇ ਦੁਨੀਆ ਭਰ ਦੇ, ਉਹਨਾਂ ਨੂੰ ਵੀ ਸੰਗਠਿਤ ਕਰਦੇ ਨੇ। ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਤੁਸੀਂ ਕਿਤਾਬਾਂ ਦੀ ਦੁਕਾਨ ਹੱਟੀ ਜਿਹੜੀ ਹੈ, ਇਹ ਕਿਵੇਂ ਕੈਨੇਡਾ 'ਚ ਕਿਵੇਂ ਚੱਲੀ ਜਾਂਦੀ?
ਹਾਂਜੀ ਹਾਂਜੀ। ਕੈਨੇਡਾ 'ਚ ਬਿਲਕੁਲ ਕਿਤਾਬਾਂ, ਤੁਹਾਡੀ ਗੱਲ ਸਹੀ ਹੈ, ਜੇ ਪਾਠਕ ਹੈ ਤਾਂ ਤਾਂ ਹੀ ਚੱਲ ਰਹੀ ਹੈ ਜੀ। ਹਾਂ, ਹੈਗੇ, ਬਿਲਕੁਲ ਹੈਗੀ ਆ।
ਪਾਠਕ ਹੈ? ਸਾਨੂੰ ਤਾਂ ਪੰਜਾਬ 'ਚ ਪਾਠਕ ਨਹੀਂ ਲੱਭਦੇ ਪੰਜਾਬੀ ਦੇ ਕਿਤਾਬਾਂ ਪੜ੍ਹਨ ਵਾਲੇ, ਤੁਸੀਂ ਕਿਵੇਂ ਤਿਆਰ ਕਰ ਲਈ?
ਨਹੀਂ, ਇੱਥੇ ਤਾਂ ਦੇਖੋ ਤੁਹਾਨੂੰ ਪਤਾ ਵੀ ਖਰਚੇ ਵੀ ਕਿੰਨੇ ਹੁੰਦੇ ਆ, ਉੱਧਰੋਂ ਕੋਰੀਅਰ 'ਤੇ ਕਿਤਾਬਾਂ ਮੰਗਵਾਉਣੀਆਂ, ਇੱਥੋਂ ਦੇ ਸਾਰਾ ਉਹਦਾ ਅਰੇਂਜਮੈਂਟ ਕਰਨਾ ਅਤੇ ਹੋਰ ਬੜੇ ਐਕਸਪੈਂਸਿਸ ਹੈ।
ਹੂੰ ਹੂੰ
ਪਰ ਫਿਰ ਵੀ ਜਾਣੀ ਇਹ ਜਿਹੜੀ ਦੁਕਾਨ ਹੈ, ਇਹ ਕਹਿ ਲਓ ਆਪਾਂ ਪੁਸਤਕ ਭੰਡਾਰ ਹੈ, ਇਹ ਫਿਰ ਵੀ ਚੱਲ ਰਿਹਾ।
ਜੀ ਜੀ
ਉਹ ਇਸੇ ਕਰਕੇ ਚੱਲ ਰਿਹਾ ਕਿ ਪਾਠਕ ਹੈ, ਖਰੀਦਦਾਰ ਇੱਥੇ ਹੈਗੇ ਹੈਗੇ।
ਹੈਗੇ ਨੇ। ਇੱਥੇ ਮੈਨੂੰ ਲੱਗਦਾ ਸਾਹਿਤਕ ਸਰਗਰਮੀਆਂ ਵੀ ਬਹੁਤ ਚੱਲਦੀਆਂ ਨੇ, ਉਹਦੇ ਤੁਸੀਂ ਖੁਦ ਸੰਚਾਲਕ ਜੇ। ਕਿੱਦਾਂ ਦੀਆਂ ਕਿਤਾਬਾਂ ਲੋਕ ਪੜ੍ਹਨਾ ਪਸੰਦ ਕਰਦੇ ਆ?
ਦੇਖੋ, ਜਿਹੜੀਆਂ ਸਾਹਿਤਕ ਸਰਗਰਮੀਆਂ ਉਹ ਤਾਂ ਇੱਥੇ ਤਕਰੀਬਨ ਹਰ ਹਫ਼ਤੇ ਕਿਸੇ ਨਾ ਕਿਸੇ ਸੰਸਥਾ ਦਾ ਕੋਈ ਨਾ ਕੋਈ ਪ੍ਰੋਗਰਾਮ, ਮੀਟਿੰਗ, ਕੋਈ ਕਿਤਾਬ ਰਿਲੀਜ਼ ਦਾ ਸਮਾਰੋਹ ਇਸ ਤਰ੍ਹਾਂ ਚੱਲਦਾ ਹੀ ਰਹਿੰਦਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਜਿੱਥੋਂ ਤੱਕ ਸਾਡੀ ਹੈ ਗਜ਼ਲ ਮੰਚ ਸਰੀ ਦਾ, ਉਹ ਸਾਡੇ ਇੱਥੇ ਸਾਲ ਵਿੱਚ ਤਿੰਨ ਵੱਡੇ ਪ੍ਰੋਗਰਾਮ ਹੁੰਦੇ ਆ।
ਓਕੇ।
ਇੱਕ ਤਾਂ ਸਾਡਾ ਜਿਹੜਾ ਕਵੀ ਦਰਬਾਰ ਹੁੰਦਾ, ਉਹਦੇ 'ਚ ਸਾਡੇ ਚੋਣਵੇਂ ਸ਼ਾਇਰ ਹੁੰਦੇ ਨੇ।
ਹੂੰ ਜੀ।
ਇੱਕ ਸਾਡਾ ਸੰਗੀਤ ਦਾ ਪ੍ਰੋਗਰਾਮ ਹੁੰਦਾ, ਉਹਦੇ 'ਚ ਗਜ਼ਲ ਗਾਇਕੀ ਹੁੰਦੀ ਹੈ।
ਹੂੰ ਹੂੰ
ਇੱਕ ਸਾਡਾ ਹੁੰਦਾ ਕਵੀ ਦਰਬਾਰ, ਉਹ ਖੁੱਲ੍ਹਾ ਹੁੰਦਾ, ਉਹਦੇ 'ਚ ਕਵਿਤਾ, ਗੀਤ ਅਤੇ ਗਜ਼ਲ ਕੁਛ ਵੀ ਬੰਦਾ, ਕੋਈ ਵੀ ਲੇਖਕ ਆ ਸਕਦਾ ਉਹਦੇ 'ਚ।
ਜੀ ਜੀ ਜੀ।
ਸੋ ਇਸ ਤਰ੍ਹਾਂ ਦੀਆਂ ਹੋਰ ਸਭਾਵਾਂ ਦੇ ਵੀ ਪ੍ਰੋਗਰਾਮ ਨੇ।
ਹੂੰ ਹੂੰ
ਪਰ ਇੱਥੇ ਜਿਹੜੇ ਪਾਠਕ ਹੈ ਜਾਂ ਜਿਹੜੇ ਪੁਸਤਕਾਂ ਪੜ੍ਹਨ ਦੇ ਸ਼ੌਕੀਨ ਹੈ ਜਾਂ ਇੱਥੇ ਖਰੀਦਣ ਆਉਂਦੇ ਪੁਸਤਕਾਂ, ਉਹਨਾਂ ਵਿੱਚ ਜ਼ਿਆਦਾ ਉਹ ਬੰਦੇ ਘੱਟ ਹੈ ਜਿਹੜੇ ਉਹਨਾਂ ਸਾਹਿਤ ਸਭਾਵਾਂ ਨਾਲ ਜਾਂ ਸਾਹਿਤਕ ਸੰਸਥਾਵਾਂ ਨਾਲ ਜੁੜੇ ਆ।
ਹੂੰ
ਉਹ ਨਹੀਂ ਆਉਂਦੇ।
ਓਕੇ।
ਹਾਂ, ਜ਼ਿਆਦਾਤਰ ਜਿਹੜੇ ਆ ਯੰਗ ਜਨਰੇਸ਼ਨ ਆ ਰਹੀ ਹੈ, ਉਹ
ਯੰਗ ਜਨਰੇਸ਼ਨ ਪੰਜਾਬੀ ਦੀਆਂ ਪੁਸਤਕਾਂ ਪੜ੍ਹਦੀ ਕੈਨੇਡਾ 'ਚ?
ਪੜ੍ਹ ਰਹੀ ਹੈ ਜੀ। ਬਿਲਕੁਲ ਜੀ।
ਉਹ ਕਿੱਦਾਂ ਦੀ ਜਨਰੇਸ਼ਨ ਹੈ?
ਉਹ ਜਨਰੇਸ਼ਨ, ਉਹਨਾਂ 'ਚੋਂ ਬਹੁਤੇ ਜਿਹੜੇ ਹੈਗੇ ਆ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਏ ਨੇ।
ਓਕੇ।
ਹਾਂਜੀ, ਉਹ ਸਟੂਡੈਂਟ ਪੰਜਾਬੀ ਉੱਥੋਂ ਪੰਜਾਬ ਤੋਂ ਆਏ ਨੇ ਅਤੇ ਉਹ ਜ਼ਰੂਰ ਪੜ੍ਹਦੇ ਆ ਕਾਫੀ।
ਹੂੰ ਹੂੰ ਮਤਲਬ ਆਪਣੇ ਪੰਜਾਬੀ ਜਿਹੜੇ ਆਏ ਨੇ। ਹੂੰ ਹੂੰ ਨਹੀਂ, ਉਹਨਾਂ ਦੀ ਪੜ੍ਹਾਈ ਦੇ ਨਾਲ ਜੁੜਵੀਆਂ ਕਿਤਾਬਾਂ ਪੜ੍ਹਦੇ ਨੇ ਕਿ ਜਾਂ ਵੈਸੇ ਹੀ ਸ਼ੌਂਕ ਨਾਲ ਕੋਈ ਕਿਤਾਬਾਂ ਪੜ੍ਹਦੇ?
ਨਹੀਂ ਨਹੀਂ, ਸ਼ੌਕ ਨਾਲ ਸਾਹਿਤਕ ਕਿਤਾਬਾਂ ਪੜ੍ਹਦੇ ਨੇ, ਕਵਿਤਾ, ਕਹਾਣੀ, ਗਜ਼ਲ, ਨਾਵਲ ਪੜ੍ਹਦੇ ਨੇ।
ਹੂੰ ਪਰ ਅਸੀਂ ਆਮ ਤੇ ਜਿਹੜੇ ਸਟੂਡੈਂਟ ਆਉਂਦੇ ਨੇ ਪੰਜਾਬ 'ਚੋਂ, ਬੜਾ ਉਹਨਾਂ ਨੂੰ ਬਦਨਾਮ ਕੀਤਾ ਵੀ ਉਹ ਤੇ ਇੱਥੇ ਆਉਂਦੇ ਨੇ ਜਸਟ ਉਹ ਇੱਥੇ ਆ ਕੇ ਪੜ੍ਹਾਈ ਦੇ ਇੱਕ ਨਾਂ ਦੀ ਹੁੰਦੀ ਹੈ, ਇੱਥੇ ਪੱਕੇ ਹੋਣ ਆਉਂਦੇ ਨੇ। ਇੱਕ ਇਹ ਵੀ ਗੱਲ ਬੜੀ ਇੱਥੇ ਹੜਦੁੰਗ ਮਚਾਉਂਦੇ ਨੇ ਜੀ, ਬੇਸਮੈਂਟਾਂ 'ਚ ਗੰਦ ਪਾਉਂਦੇ ਨੇ। ਪਰ ਇੱਦਾਂ ਦੇ ਬੱਚੇ ਵੀ ਹੈਗੇ ਜਿਹੜੇ ਇੱਥੇ ਆ ਕੇ ਆਪਣੇ ਸਾਹਿਤ ਨੂੰ ਪਿਆਰ ਕਰਦੇ ਨੇ।
ਬਿਲਕੁਲ ਜੀ, ਉਹ ਜਿਹੜੀਆਂ ਤੁਸੀਂ ਕੁਰੀਤੀਆਂ ਜਾਂ ਅਲਾਮਤਾਂ ਦੱਸੀਆਂ, ਉਹ ਸਿਰਫ 1-2% ਬੱਚੇ ਹੀ ਹੁੰਦੇ ਆ, ਲਿਮਟਿਡ ਹੁੰਦੇ ਆ।
ਲਿਮਟਿਡ ਨੇ ਉਹ। ਹੂੰ
ਪਰ ਦੇਖੋ, ਆਪਣਾ ਜਿਹੜਾ ਮੀਡੀਆ ਹੀ ਕੁਛ ਇਸ ਤਰ੍ਹਾਂ ਦਾ ਵੀ ਉਹਦਾ ਪ੍ਰਚਾਰ ਜ਼ਿਆਦਾ ਫੈਲਾਅ ਉਹਨੂੰ ਜ਼ਿਆਦਾ ਹੁੰਦਾ।
ਮਤਲਬ ਇਹ ਮੀਡੀਆ ਦਾ ਵੀ ਕਸੂਰ ਹੈ।
ਮੀਡੀਆ ਦਾ ਵੀ ਬਿਲਕੁਲ ਹੈ ਜੀ।
ਹੂੰ ਹੂੰ
ਜਿਹੜੀਆਂ ਚੰਗਾ ਪਾਸਾ, ਚੰਗਾ ਪੱਖ ਹੈ, ਉਹ ਬਹੁਤ ਘੱਟ ਆ ਰਿਹਾ।
ਓਕੇ।
ਮੈਂ ਤੁਹਾਨੂੰ ਇੱਥੇ ਐਗਜ਼ਾਮਪਲ ਦੇਵਾਂ, ਇੱਥੇ ਸਾਡੇ ਕੋਲ ਕਈ ਸਟੂਡੈਂਟ ਇਹੋ ਜਿਹੇ ਆਉਂਦੇ ਆ।
ਹੂੰ ਹੂੰ
ਹੁਣ ਤਾਂ ਜਾਣੀ ਪਿਛਲੇ ਸਮੇਂ ਤੋਂ ਕੁਝ ਕੁਛ ਮਹੀਨਿਆਂ ਤੋਂ ਸਟੂਡੈਂਟ ਘਟੇ ਹੈ ਉੱਥੇ ਪੰਜਾਬ ਤੋਂ ਆਉਣੇ ਨਵੇਂ।
ਜੀ। ਹੂੰ ਹੂੰ
ਕੁਛ ਸਟੂਡੈਂਟ ਸਾਡੇ ਕੋਲ ਇਹੋ ਜਿਹੇ ਆਏ ਵੀ ਹਾਲੇ ਮਹੀਨਾ ਦੋ ਮਹੀਨੇ ਆਇਆਂ ਨੂੰ ਹੋਇਆ ਹੁੰਦਾ, ਕੋਈ ਉਹਨਾਂ ਕੋਲ ਕੰਮ ਵੀ ਨਹੀਂ ਹਾਲੇ ਮਿਲਦਾ ਇੱਥੇ, ਉਹ ਵੀ ਇੱਥੋਂ ਕਿਤਾਬਾਂ ਲੈ ਕੇ ਅਤੇ ਕਹਿੰਦੇ ਜੀ ਕਿਤਾਬਾਂ ਅਸੀਂ ਪੜ੍ਹਨੀਆਂ, ਪੈਸੇ ਖਰਚਦੇ ਨੇ ਬਿਲਕੁਲ।
ਹੂੰ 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 ਕਿਤਾਬਾਂ ਲਈ ਪੈਸੇ ਖਰਚਦੇ ਨੇ, ਕਮਾਲ ਹੈ ਤੇ।
ਕਈ ਦੇਖ ਕੇ ਲੱਗਦਾ ਕਈ ਛੋਟੀਆਂ ਛੋਟੀਆਂ ਕੁੜੀਆਂ ਅਤੇ ਉਹ 10-10 15-15 ਕਿਤਾਬਾਂ ਇਕੱਠੀਆਂ ਲੈ ਕੇ ਜਾਂਦੀਆਂ।
ਹੂੰ ਹੂੰ ਕਮਾਲ।
ਨਾਵਲ, ਮੋਟੀਵੇਸ਼ਨ ਦੀਆਂ ਕਿਤਾਬਾਂ ਬਹੁਤ ਬੱਚੇ ਪੜ੍ਹ ਰਹੇ ਨੇ, ਮੋਟੀਵੇਸ਼ਨਲ ਜਿਹੜੀਆਂ, ਹਾਂ, ਜਿਹੜੀਆਂ ਉਹਨਾਂ ਨੂੰ ਅਪਲਿਫਟ ਕਰਦੀਆਂ।
ਹੂੰ ਹੂੰ ਓਕੇ ਓਕੇ, ਮੋਟੀਵੇਸ਼ਨ ਵਾਲੀਆਂ ਕਿਤਾਬਾਂ ਜਿਹੜੀਆਂ ਨੇ। ਇਹ ਕਿਤਾਬਾਂ ਲਿਆਉਣ ਦਾ ਸਾਰਾ ਪ੍ਰਬੰਧ ਕੌਣ ਕਰਦੇ ਨੇ?
ਇਹ ਆਪਣੇ ਸਤੀਸ਼ ਗੁਲਾਟੀ ਜੀ ਨੇ, ਉੱਥੇ ਉਹਨਾਂ ਦਾ ਚੇਤਨਾ ਪ੍ਰਕਾਸ਼ਨ ਲੁਧਿਆਣਾ ਵੀ ਸਟੋਰ ਹੈ ਅਤੇ ਇੱਥੇ ਗੁਲਾਟੀ ਪਬਲਿਸ਼ਰ ਦੇ ਨਾਂ 'ਤੇ ਸਟੋਰ ਹੈ।
ਹੂੰ ਹੂੰ ਜੀ। ਤੇ ਗੁਲਾਟੀ ਸਾਹਿਬ ਤੇ ਮੇਰਾ ਖਿਆਲ ਸਾਰੀ ਦੁਨੀਆ 'ਚ ਕਿਤਾਬਾਂ ਦੇ ਮੇਲੇ ਵੀ ਲਾਉਂਦੇ ਨੇ।
ਹਾਂਜੀ ਹਾਂ, ਬਿਲਕੁਲ।
ਹੂੰ
ਮੈਨੂੰ ਵੀ ਚਾਂਸ ਇਸੇ ਕਰਕੇ ਹੀ ਮਿਲਿਆ ਕਿ ਉਹ ਤਾਂ ਕੈਨੇਡਾ ਅਮਰੀਕਾ ਘੁੰਮਦੇ ਰਹਿੰਦੇ ਆ, ਉਹ ਮੂਵਿੰਗ ਰਹਿੰਦੇ ਆ, ਅਤੇ ਮੈਂ ਇੱਥੇ ਉਹਨਾਂ ਦਾ ਫਿਰ ਉਹਨਾਂ ਦੀ ਗੈਰ ਹਾਜ਼ਰੀ 'ਚ ਮੈਂ ਇੱਥੇ ਉਹਨਾਂ ਦਾ ਹੁੰਦਾ ਸਟੋਰ 'ਤੇ।
ਹੂੰ ਉਹ ਤੇ ਮੂਵਿੰਗ ਹੀ ਰਹਿੰਦੇ ਆ, ਹੈ ਨਾ? ਪਰ ਇਹ ਬੜੀ ਤੁਸੀਂ ਕਮਾਲ ਦੀ ਗੱਲ ਹਰਮਨ ਜੀ ਦੱਸੀ, ਮੇਰੇ ਖਿਆਲ ਪੰਜਾਬ ਦੇ ਲੋਕ ਵੀ ਸੁਣਦੇ ਹੋਣਗੇ ਔਰ ਬੜਾ ਰਾਹਤ ਮਹਿਸੂਸ ਕਰਦੇ ਹੋਣਗੇ ਵੀ ਜਿਹੜੇ ਸਾਡੇ ਬੱਚੇ ਇੱਥੇ ਪੜ੍ਹਨ ਆਉਂਦੇ ਨੇ, ਉਹ ਜੋਬ ਵੀ ਕਰਦੇ ਨੇ, ਕਾਲਜਾਂ ਸਕੂਲਾਂ 'ਚ ਵੀ ਜਾਂਦੇ ਨੇ, ਬੇਸਮੈਂਟਾਂ ਦੇ ਸਾਰੇ ਖਰਚੇ ਵੀ ਕੱਢਦੇ ਨੇ, ਅਤੇ ਇਹਦਾ ਮਤਲਬ ਕਿਤਾਬਾਂ ਦੀ ਦੁਕਾਨ 'ਤੇ ਵੀ ਆਉਂਦੇ ਨੇ।
ਜੀ। ਆ ਹੂੰ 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 ਬਿਲਕੁਲ ਜੀ ਬਿਲਕੁਲ। ਔਰ ਇਹਦੇ ਨਾਲ ਹੀ ਜਿਹੜੀ ਕਿਤਾਬਾਂ ਦੀ ਦੁਕਾਨ ਦਾ ਭਵਿੱਖ ਵੀ ਅਸੀਂ ਸਮਝਦੇ ਹਾਂ ਜੁੜਿਆ ਹੋਇਆ, ਕਿਉਂਕਿ ਜਿਹੜੀ ਯੰਗ ਜਨਰੇਸ਼ਨ ਆ ਰਹੀ ਹੈ, ਜੇ ਉਹ ਕਿਤਾਬਾਂ ਨਾਲ ਅੱਜ ਜੁੜ ਰਹੀ ਹੈ ਤਾਂ ਉਹ ਜਦੋਂ ਇੱਕ ਵਾਰ ਤੁਹਾਡਾ ਟੇਸਟ ਬਣ ਜਾਂਦਾ ਸਾਹਿਤ ਪੜ੍ਹਨ ਦਾ, ਸਾਹਿਤ ਨਾਲ ਜੁੜਨ ਦਾ, ਤਾਂ ਉਹ ਫਿਰ ਲੰਮਾ ਸਮਾਂ ਚੱਲਦਾ।
ਓਕੇ। ਹੂੰ ਹੂੰ
ਅਤੇ ਇਹ ਕਿਤਾਬ ਜਿਹੜਾ ਘਰ ਹੈ ਜਾਂ ਇਹ ਪੁਸਤਕ ਭੰਡਾਰ ਹੈ ਜਿਹੜਾ, ਇਹ ਵੀ ਦੂਰ ਦੇਰ ਤੱਕ ਰਹੇਗਾ।
ਮੈਨੂੰ ਯਾਦ ਹੈ ਲਾਸਟ ਟਾਈਮ ਮੈਂ ਆਇਆ ਸੀ ਤੇ ਪ੍ਰਿਤਪਾਲ ਗਿੱਲ ਹੋਣੀ ਜਿਹੜੇ ਕੇਂਦਰੀ ਲੇਖਕ ਸਭਾ ਉੱਤਰੀ ਅਮਰੀਕਾ ਚਲਾਉਂਦੇ ਨੇ, ਪ੍ਰਧਾਨ ਨੇ ਉਹਦੇ, ਉਹਨਾਂ ਨੇ ਦੱਸਿਆ ਵੀ ਜਿਹੜੇ ਇੰਟਰਨੈਸ਼ਨਲ ਸਟੂਡੈਂਟ, ਖਾਸ ਕਰਕੇ ਪੰਜਾਬ ਤੋਂ ਸਟੂਡੈਂਟ ਆਉਂਦੇ ਨੇ, ਉਹਨਾਂ ਦਾ ਇੱਕ ਸਾਨੂੰ ਫਾਇਦਾ ਇਹ ਹੈ ਵੀ ਜਿਹੜੀ ਸਾਡੇ ਪੰਜਾਬੀ ਪਰਿਵਾਰਾਂ ਦੀ ਨਵੀਂ ਜਨਰੇਸ਼ਨ ਜਿਨ੍ਹਾਂ ਦਾ ਇੱਥੇ ਬਰਥ ਹੋਇਆ, ਇੱਥੋਂ ਦੇ ਬੋਰਨ ਨੇ, ਉਹਨਾਂ ਨੂੰ ਬੜਾ ਫਾਇਦਾ ਹੋ ਰਿਹਾ ਵੀ ਉਹ ਆਪਣੀ ਜ਼ੁਬਾਨ ਨਾਲ ਜੁੜ ਰਹੇ ਨੇ, ਕਿਉਂਕਿ ਜਿਹੜੇ ਪੰਜਾਬ ਤੋਂ ਵਿਦਿਆਰਥੀ ਆਉਂਦੇ ਨੇ ਤੇ ਉਹ ਉਹਨਾਂ ਨਾਲ ਇੱਕ ਦੂਸਰੇ ਨਾਲ ਦੋਸਤੀ ਯਾਰੀ ਸਾਂਝ ਬਣਦੀ ਹੈ ਤੇ ਉਹ ਗੱਲ ਪੰਜਾਬੀ ਲੈਂਗੁਏਜ ਵੀ ਟਰੈਵਲ ਹੁੰਦੀ ਹੈ।
ਹਾਂਜੀ ਹਾਂ ਜੀ
ਤੇ ਜਦੋਂ ਪੰਜਾਬੋਂ ਆਇਆ ਵਿਦਿਆਰਥੀ ਪੰਜਾਬੀ ਦੀ ਕਿਤਾਬ ਪੜ੍ਹੂਗਾ ਤੇ ਲੱਗਦਾ ਨਹੀਂ ਵੀ ਇਹ ਗੱਲ ਇੱਧਰ ਵੀ ਸਿੱਧ ਤੇ ਜਿਹੜੇ ਇੱਥੋਂ ਦੇ ਬੋਰਨ ਨੇ ਉਹਨਾਂ ਤੱਕ ਵੀ ਗੱਲ ਜਾਊਗੀ?
ਬਿਲਕੁਲ। ਹਾਂਜੀ ਹਾਂਜੀ ਬਿਲਕੁਲ। ਉਹਨਾਂ 'ਤੇ ਵੀ ਪ੍ਰਭਾਵ ਪੈਂਦਾ ਨਾ, ਕਿਉਂਕਿ ਜਿਹੜੇ ਉੱਧਰੋਂ ਬੱਚੇ ਆਉਂਦੇ ਆ, ਕੁਛ ਤਾਂ ਆਪਣੀਆਂ ਰਿਸ਼ਤੇਦਾਰੀਆਂ 'ਚ ਰਹਿੰਦੇ ਆ ਜਾਂ ਕੋਈ ਬੇਸਮੈਂਟਾਂ 'ਚ ਰਹਿੰਦੇ ਆ, ਉਹ ਫਿਰ ਇੱਧਰਲੇ ਬੱਚਿਆਂ ਨਾਲ ਵੀ ਉਹਨਾਂ ਦਾ ਇੰਟਰੈਕਸ਼ਨ ਹੁੰਦਾ ਰਹਿੰਦਾ ਅਤੇ ਉਹਨਾਂ ਦਾ ਫਿਰ ਆਪਸੀ ਬੋਲਚਾਲ ਵਿੱਚ ਬੱਚੇ ਗ੍ਰਹਿਣ ਕਰਦੇ ਹੀ ਆ ਵੀ ਕਿਸ ਤਰ੍ਹਾਂ ਦੀ ਇਹ ਪੰਜਾਬੀ ਬੋਲ ਰਹੇ ਜਾਂ ਕਿਸ ਤਰ੍ਹਾਂ ਦੀ ਇਹਨਾਂ ਦੀ ਲੈਂਗੁਏਜ ਹੈ, ਅਤੇ ਬਿਲਕੁਲ ਉਹ 'ਤੇ ਫਰਕ ਪੈਂਦਾ ਜੀ।
ਹੂੰ ਹੂੰ ਓਕੇ। ਹੂੰ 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 ਪੈਂਦਾ। ਇੱਕ ਮੈਂ ਗੱਲ ਜ਼ਰੂਰ ਕਰੂੰਗਾ, ਤੁਸੀਂ ਪੰਜਾਬੀ ਪੱਤਰਕਾਰੀ ਨਾਲ ਜੁੜੇ ਜੇ, ਪਹਿਲਾਂ ਉੱਥੇ ਪੱਤਰਕਾਰ ਸੀ, ਫਿਰ ਇੱਥੇ ਆ ਕੇ ਬਹੁਤ ਐਕਟਿਵ ਜੇ, ਕਈ ਅਦਾਰਿਆਂ ਲਈ ਤੁਸੀਂ ਖਬਰਾਂ ਦਿੰਦੇ ਜੇ।
ਜੀ। ਹੂੰ ਹੂੰ
ਅਸੀਂ ਪੰਜਾਬ 'ਚ ਜਦੋਂ ਖਬਰਾਂ ਪੜ੍ਹਦੇ ਤੇ ਉੱਥੇ ਵੀ ਹਰਦਮ ਮਾਨ ਦੇ ਕਈ ਲਿਖਤਾਂ ਸਾਹਮਣੇ ਆਉਂਦੀਆਂ ਨੇ।
ਜੀ।
ਪੰਜਾਬੀ ਮੀਡੀਆ ਦੀ ਇੱਥੇ ਕਿੱਦਾਂ ਦਾ ਸਟੇਟਸ ਹੈ, ਕੀ ਆਧਾਰ ਹੈ, ਕੀ ਬੇਸ ਹੈ?
ਪੰਜਾਬੀ ਮੀਡੀਆ, ਜੇ ਤਾਂ ਤੁਸੀਂ ਪ੍ਰਿੰਟ ਮੀਡੀਆ ਦੀ ਗੱਲ ਕਰਦੇ ਹੋ ਤਾਂ ਉਹਦੇ ਵਿੱਚ ਤਾਂ ਇਹ ਹੈ ਕਿ ਪ੍ਰਿੰਟ ਮੀਡੀਆ ਤਾਂ ਐਕਚੁਅਲੀ ਇੱਥੇ ਬਿਜ਼ਨਸਮੈਨ ਹੀ ਚਲਾ ਰਹੇ ਨੇ।
ਹੂੰ ਹੂੰ ਓਕੇ।
ਉਹਦੇ ਵਿੱਚ ਕੋਈ ਪੱਤਰਕਾਰ ਜਾਂ ਜਰਨਲਿਸਟ ਜਾਂ ਕੋਈ ਇਸ ਤਰ੍ਹਾਂ ਦਾ ਐਡੀਟਿੰਗ ਵਾਲੀ ਗੱਲ ਨਹੀਂ ਕੋਈ।
ਓਕੇ।
ਠੀਕ ਹੈ ਵੀ ਉਹ ਚਲਾ ਰਹੇ ਨੇ ਅਤੇ ਉਹਦੇ ਵਿੱਚ ਕੁਛ ਜਾਣੀ ਹੁਣ ਜਿਸ ਤਰ੍ਹਾਂ ਆਪਣੇ ਸੁਖਵਿੰਦਰ ਚੋਹਲਾ, ਉਹ ਬਹੁਤ ਐਕਟਿਵ ਨੇ ਅਤੇ ਅੱਜ ਜੇ ਗੱਲ ਕਰੀਏ ਤਾਂ ਉਹਨਾਂ ਦਾ ਅਖਬਾਰ ਵੀ ਇੱਥੇ ਪੰਜਾਬੀ ਅਖਬਾਰਾਂ 'ਚ ਟੋਪ 'ਤੇ ਆਉਂਦਾ।
ਹੂੰ ਹੂੰ ਜੀ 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 ਬਹੁਤ ਐਕਟਿਵ ਨੇ ਉਹ। ਹਾਂ। ਹੂੰ ਬਹੁਤ ਚਰਚਿਤ ਹੈ।
ਹਾਂ, ਬਹੁਤ ਚਰਚਿਤ ਹੈ।
ਹੂੰ
ਉਹ ਕਵਰ ਵੀ ਜਾਣੀ ਪਹਿਲਾਂ ਇੱਥੋਂ ਦੇ ਮੈਂ ਜਦੋਂ ਆਇਆ ਨਾ, ਬੜੀ ਮਿਹਨਤ ਕਰਦੇ ਆ,
ਮਿਹਨਤ ਬਹੁਤ ਕਰਦੇ ਨੇ। ਮੈਂ ਦੇਖਿਆ ਵੀ ਉਹ ਜਿਹੜਾ ਕੋਈ ਇੱਥੇ ਫੰਕਸ਼ਨ ਹੁੰਦਾ ਪੰਜਾਬੀਆਂ ਦਾ, ਹੋਰ ਹਰੇਕ ਫੰਕਸ਼ਨ 'ਚ ਸੁਖਵਿੰਦਰ ਚੋਹਲਾ ਸਾਹਿਬ ਜ਼ਰੂਰ ਦੇਖਦੇ ਨੇ।
ਹਰ ਫੰਕਸ਼ਨ 'ਚ ਜਾਂਦੇ ਆ। ਜੀ ਬਿਲਕੁਲ। ਉਹ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਮੈਂ ਸਟਾਰਟ ਕੀਤਾ ਇੱਥੇ ਪੰਜਾਬੀ ਅਖਬਾਰਾਂ ਵਾਲਾ ਕੰਮ ਕਰਨਾ, ਤਾਂ ਉਦੋਂ ਕੀ ਸੀ, ਜਿਹੜੀਆਂ ਸਾਰੀਆਂ ਖਬਰਾਂ ਉੱਥੋਂ ਪੰਜਾਬ ਦੀਆਂ ਖਬਰਾਂ ਹੀ ਇਹਨਾਂ 'ਚ ਲੱਗਦੀਆਂ ਸੀ, ਇੱਥੋਂ ਦੀ ਲੋਕਲ ਤਾਂ ਕੋਈ ਇੱਕ ਅੱਧੀ ਲੱਗਦੀ ਸੀ।
ਹੂੰ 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 ਬਿਲਕੁਲ ਠੀਕ ਹੈ।
ਉਹ ਹੁਣ ਤੁਸੀਂ ਸੁਖਵਿੰਦਰ ਚੋਹਲਾ ਦਾ ਅਖਬਾਰ ਦੇਖ ਲਓ, ਟੋਟਲੀ ਲੋਕਲ ਖਬਰਾਂ ਨਾਲ, ਕੈਨੇਡਾ ਦੀਆਂ ਖਬਰਾਂ ਨਾਲ ਹੁੰਦਾ ਉਹ ਸਾਰਾ।
ਹੂੰ ਲੋਕਲ ਨੇ। ਹੂੰ ਤੇ ਜਿਹੜਾ ਇਲੈਕਟ੍ਰੋਨਿਕ ਮੀਡੀਆ ਪੰਜਾਬੀ?
ਉਹਦੇ 'ਚ ਸਾਹਿਤ ਬਾਰੇ ਤਾਂ ਇੰਨੀ ਗੱਲ ਨਹੀਂ ਹੁੰਦੀ।
ਹੂੰ ਹੂੰ
ਉਹ ਜੇ ਰੇਡੀਓ ਲੈ ਲਓ ਜਾਂ ਤੁਸੀਂ TV ਲੈ ਲਓ, ਉਹਦੇ 'ਚ ਵੀ ਜਿਹੜੀ ਜ਼ਿਆਦਾ ਗੱਲਬਾਤ ਹੁੰਦੀ ਹੈ ਨਾ, ਉਹ ਪੰਜਾਬ ਦੇ ਮਸਲਿਆਂ ਨਾਲ, ਪੰਜਾਬ ਦੇ ਉੱਧਰਲੇ ਪੰਜਾਬ ਨਾਲ ਹੀ ਸਾਰੀਆਂ ਉਹ ਇਸ ਤਰ੍ਹਾਂ ਦੀ, ਕਿਉਂਕਿ ਉਹਨਾਂ ਦੀ ਜਿਹੜੀ ਸਰੋਤੇ ਕਹਿ ਲਓ ਜਾਂ ਦਰਸ਼ਕ ਕਹਿ ਲਓ, ਉਹ ਉਸ ਤਰ੍ਹਾਂ ਨਾਲ ਹੀ ਉਹ ਬੰਦੇ ਹੀ ਜੁੜੇ ਹੋਏ ਆ ਉਹਨਾਂ ਨਾਲ।
ਹੂੰ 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 ਓਕੇ।
ਇੱਥੋਂ ਦੇ ਟੋਪਿਕ ਤਾਂ ਬਹੁਤ ਘੱਟ ਹੀ ਲਿਆਉਂਦੇ ਆ ਇਹ, ਜ਼ਿਆਦਾ ਪੰਜਾਬ ਦੀਆਂ ਖਬਰਾਂ ਨਾਲ ਹੀ ਉੱਥੇ ਜੋ ਘਟਨਾਵਾਂ ਹੁੰਦੀਆਂ।
ਮਤਲਬ ਜ਼ਿਆਦੀਆਂ ਪੰਜਾਬ ਦੀਆਂ ਖਬਰਾਂ ਹੀ ਡਿਸਕਸ ਹੁੰਦੀਆਂ। ਪਰ ਹਰਦਮ ਜੀ, ਮੈਂ ਨੋਟ ਕੀਤਾ, ਅਸੀਂ ਵੀ ਜਰਨਲਿਸਟ ਹਾਂ, ਪਰ ਕਈ ਵਾਰੀ ਸਾਨੂੰ ਵੀ ਲੋੜ ਮਹਿਸੂਸ ਹੁੰਦੀ ਹੈ ਵੀ ਹਰਜਿੰਦਰ ਸਿੰਘ ਉਹਨਾਂ ਨੇ ਅੱਜ ਕਿਹੜੀ ਖਬਰ ਜਿਹੜੀ ਹੈ ਉਹ ਬ੍ਰੇਕ ਕੀਤੀ ਹੈ, ਜਾਂ ਹੋਰ ਕਈ ਨਾਂ ਇੱਥੇ ਲੈ ਸਕਦੇ ਆ।
ਹਾਂਜੀ। ਹੂੰ।
ਮੈਨੂੰ ਲੱਗਦਾ ਵੀ ਇਲੈਕਟ੍ਰੋਨਿਕ ਮੀਡੀਆ ਦੇ ਮਾਮਲੇ, ਖਾਸ ਕਰਕੇ ਰੇਡੀਓ ਜਿਹੜੇ ਨੇ, ਉਹਨਾਂ ਨੇ ਤੇ ਵੱਡੇ ਪੱਧਰ ਤੇ ਬੜਾ ਪ੍ਰਸਾਰ ਕੀਤਾ ਕੈਨੇਡਾ 'ਚ ਪੰਜਾਬੀ ਮੀਡੀਆ ਨੇ।
ਹਾਂ ਬਿਲਕੁਲ। ਬਿਲਕੁਲ, ਜਿਹੜੇ ਇੱਥੇ ਪਾਪੂਲੈਰਿਟੀ ਹੈ ਉਹ ਜਿਹੜੀ TV ਨਾਲੋਂ ਰੇਡੀਓ ਦੀ ਬਹੁਤ ਜ਼ਿਆਦਾ।
ਹੂੰ ਹੂੰ
ਖਾਸ ਕਰਕੇ ਜਿਹੜਾ ਆਪਾਂ ਨਾਂ ਤਾਂ ਨਾ ਲਈਏ, ਜਿਹੜੇ ਰੈੱਡ FM ਹੈ ਜਾਂ ਕਨੈਕਟ ਰੇਡੀਓ 'ਤੇ ਹੈ ਇੱਥੇ।
ਜੀ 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 ਜੀ
ਹੁਣ ਜਿਵੇਂ ਤੁਸੀਂ ਹਰਜਿੰਦਰ ਥਿੰਦ ਹੋਰਾਂ ਦਾ ਨਾਂ ਲਿਆ, ਉਹ ਤਾਂ ਖੈਰ ਇੱਥੇ ਟੋਪ ਦੇ ਜਰਨਲਿਸਟ ਨੇ, ਖਾਸ ਕਰਕੇ ਰੇਡੀਓ, ਹਾਂ, ਥੰਮ ਨੇ।
ਹੂੰ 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 ਥੰਮ ਨੇ। ਹੂੰ
ਇਸੇ ਤਰ੍ਹਾਂ ਉਹ ਵਿਜੇ ਵੈਭਵ ਸੈਣੀ ਨੇ, ਉਹ ਕਨੈਕਟ 'ਤੇ, ਅਤੇ ਇੱਕ ਬਾਸੂ ਕੁਮਾਰ ਨੇ, ਉਹ ਉਹਨਾਂ ਦੀ ਬੜੀ ਵਧੀਆ, ਯਾਨੀ ਹੈਗੇ ਬੜੇ ਇਸ ਤਰ੍ਹਾਂ ਦੇ ਰੇਡੀਓ 'ਤੇ ਅਤੇ TV 'ਤੇ ਵੀ ਹੈਗੇ ਆ, ਜਿਵੇਂ ਆਪਣੇ ਜਸਕਰਨ ਜੀ ਨੇ।
ਬਿਲਕੁਲ ਠੀਕ। ਹੂੰ ਹੂੰ ਵਾਸੂ ਕੁਮਾਰ ਨੇ। ਹੂੰ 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 ਜੀ ਜੀ ਜੀ, ਬਹੁਤ ਅੱਛਾ ਕੰਮ ਕਰ ਰਹੇ ਨੇ ਜਸਕਰਨ ਬਰਾੜ ਹੋਣੀ।
ਹਾਂ, ਬਿਲਕੁਲ, ਹਾਂ, ਬਹੁਤ ਕੰਮ ਕਰ ਰਹੇ ਹੈਗੇ। ਹਾਂ, ਤੇ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਹੈਗੀਆਂ ਬਿਲਕੁਲ, ਪੱਤਰਕਾਰ, ਜਰਨਲਿਸਟ ਸਾਰੇ ਹੈਗੇ।
ਹੂੰ ਮਿਹਰਬਾਨੀ, thank you. ਸੋ ਤੁਸੀਂ ਸੁਣਿਆ, ਸਭ ਤੋਂ ਖੁਸ਼ੀ ਦੀ ਗੱਲ ਪੰਜਾਬੀਆਂ ਲਈ ਇਹ ਹੈ ਵੀ ਜਿਹੜੇ ਸਾਡੇ ਧੀਆਂ ਪੁੱਤਰ ਕੈਨੇਡਾ 'ਚ ਪੜ੍ਹਨ ਆਉਂਦੇ ਨੇ, ਉਹਨਾਂ ਬਾਰੇ ਕਈ ਨੈਗੇਟਿਵ ਗੱਲਾਂ, ਜਿਵੇਂ ਹਰਦਮ ਹੋਣਾਂ ਨੇ ਕਿਹਾ ਵੀ ਬਹੁਤੀਆਂ ਪ੍ਰਕਾਸ਼ਿਤ ਹੁੰਦੀਆਂ ਨੇ, ਪਰ ਸਾਡੇ ਨਿਆਣੇ ਕੈਨੇਡਾ 'ਚ ਪੰਜਾਬੀ ਸਾਹਿਤ ਨੂੰ ਵੀ ਪੜ੍ਹਦੇ ਨੇ, ਪੰਜਾਬੀ ਸਾਹਿਤ ਦੀਆਂ ਕਿਤਾਬਾਂ ਵੀ ਖਰੀਦਦੇ ਨੇ। ਲੱਗਦਾ ਇਹ ਬਹੁਤ ਰਾਹਤ ਵਾਲੀ ਗੱਲ ਹੈ।